ਖਾਸ ਕਰਕੇ ਜਿਹੜੀ ਮੇਨ ਕੋਰ ਕਿ ਉੱਥੇ ਜਿਸ ਤਰੀਕੇ ਦੇ ਨਾਲ ਕਰਪਸ਼ਨ ਜਾਂ ਅਨਐਮਪਲੋਇਮੈਂਟ, 20% ਤੋਂ ਵੱਧ ਜਿਹੜਾ ਲੋਕ ਹੈਗੇ ਨੇ ਉਹ ਅਨਐਮਪਲੋਇਡ ਹੈਗੇ ਨੇ। ਫਿਰ ਜਿੱਦਾਂ ਆਪਣੇ ਪੰਜਾਬ ਤੋਂ ਕੰਮ ਕਾਰ ਨਾ ਹੋਣ ਕਰਕੇ ਆਪਾਂ ਬਾਹਰ ਜਾਂਦੇ ਆ, ਉੱਥੇ ਵੀ ਜਿਹੜਾ ਪਿਛਲੇ ਸਾਲ ਦਾ ਜਿਹੜਾ ਡੇਟਾ ਹੈਗਾ ਕਿ 7,40,000 ਲੋਕ ਜਿਹੜੇ ਨੇ ਬਾਹਰ ਗਏ ਨੇ। ਔਰ ਨੇਪਾਲ ਦੀ ਜਿਹੜੀ ਜੀਡੀਪੀ ਹੈ, ਉਹਦਾ 30% ਜਿਹੜਾ ਹੈ ਉਹ ਬਾਹਰ ਵਾਲੇ ਲੋਕ ਜਿਹੜੇ ਪੈਸਾ ਭੇਜਦੇ ਨੇ, ਜਿੱਦਾਂ ਆਪਾਂ ਪੰਜਾਬ 'ਚ ਪੈਸਾ ਭੇਜਦੇ ਹਾਂ ਆਪਣੇ ਘਰਾਂ ਨੂੰ, ਉਹ ਇੱਕ ਵੱਡਾ ਜੀਡੀਪੀ ਦਾ ਤੁਸੀਂ ਕਹਿ ਸਕਦੇ ਹੋ ਕਿ ਉਹ ਹਿੱਸਾ ਹੈਗਾ। ਤਕਰੀਬਨ 26 ਦੇ ਕਰੀਬ ਜਿਹੜੇ ਉੱਥੇ ਸੋਸ਼ਲ ਮੀਡੀਆ ਪਲੇਟਫਾਰਮ ਚੱਲਦੇ ਨੇ, ਅਕਾਊਂਟ ਨਹੀਂ, ਪਲੇਟਫਾਰਮ, ਜਿੱਦਾਂ ਫੇਸਬੁੱਕ ਹੋ ਗਿਆ, YouTube ਹੋ ਗਿਆ, X ਹੋ ਗਿਆ, ਉਹ ਸਾਰੇ ਪਲੇਟਫਾਰਮ ਸਰਕਾਰ ਬੰਦ ਕਰ ਦਿੰਦੀ ਹੈ। ਤੁਸੀਂ ਸਮਝ ਲਓ ਕਿ ਇੱਕ ਤਰੀਕੇ ਦਾ ਕੰਪਲੀਟ ਬਲੈਕ ਆਊਟ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਲੋਕ ਚਰਚਾ ਕਰ ਰਹੇ ਸਨ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ, ਕਿਉਂਕਿ ਨੌਜਵਾਨ ਬਹੁਤ ਜ਼ਿਆਦਾ ਜਿਹੜੇ ਇਸ ਪ੍ਰਦਰਸ਼ਨ ਦਾ ਹਿੱਸਾ ਸਨ, ਉਹਨਾਂ ਦੇ ਵੱਲੋਂ ਫਿਰ ਉਹ ਆਪਾਂ ਕਹਿ ਸਕਦੇ ਹਾਂ ਕਿ ਬੇਕਾਬੂ ਹੋ ਜਾਂਦੇ ਨੇ। ਦੁਬਾਰਾ ਜਿਹੜੀ ਜਿੱਦਾਂ ਰਾਜਾਸ਼ਾਹੀ ਪਹਿਲਾਂ ਹੁੰਦੀ ਸੀ 2008 ਤੱਕ, ਤੁਹਾਨੂੰ ਯਾਦ ਹੋਵੇਗਾ ਕਿ ਉੱਥੇ ਰਾਜਾ ਜਿਹੜਾ ਉਹਦਾ ਰਾਜ ਹੁੰਦਾ ਸੀ, ਕਿ ਸ਼ਾਇਦ ਉਧਰ ਨੂੰ ਗੱਲ ਜਾਏਗੀ, ਪਰ ਉਧਰਲੇ ਬੰਨੇ ਨੂੰ ਗੱਲ ਜਾਣੀ ਇੰਨੀ ਸੰਭਵ ਨਹੀਂ ਹੈਗੀ। ਕਿ ਹੁਣ ਇਸ ਦੇ ਵਿੱਚ ਕੋਈ ਬਾਹਰਲੀ ਤਾਕਤ ਸਟੈਪ ਇਨ ਕਰਦੀ ਹੈ, ਜਿੱਦਾਂ ਆਪਾਂ ਦੇਖਿਆ ਸੀ ਕਿ ਜਦੋਂ ਪਿਛਲੇ ਸਾਲ ਜਿਹੜਾ ਹੈ ਬੰਗਲਾਦੇਸ਼ ਦੇ ਵਿੱਚ ਜਦੋਂ ਹੋਇਆ ਸੀਗਾ ਤਖਤਾ ਪਲਟ, ਤੇ ਉਦੋਂ ਚਾਈਨਾ ਦੀ ਇਨਵੋਲਵਮੈਂਟ ਕਿਸ ਤਰ੍ਹਾਂ ਦੀ ਸੀ, ਅਮਰੀਕਾ ਦੀ ਕਿਸ ਤਰ੍ਹਾਂ ਦੀ ਸੀ, ਕੀ ਉਹ ਇਸ ਤਰੀਕੇ ਦੀ ਇਨਵੋਲਵਮੈਂਟ ਕਰਕੇ ਉੱਥੇ ਕਿਤੇ ਸਟੇਬਿਲਿਟੀ ਲਿਆਉਣ ਦੇ ਵਿੱਚ ਕਿੰਨਾ ਯੋਗਦਾਨ ਕਰਦੇ ਨੇ। ਇਹਦੇ ਤੋਂ ਜਿਹੜੀ ਸਿੱਖ ਹੈਗੀ ਹੈ, ਬਾਕੀ ਦੀਆਂ ਕੰਟਰੀਜ਼ ਨੂੰ ਵੀ ਜਿਹੜੀ ਹੈ ਲੈਣੀ ਚਾਹੀਦੀ ਹੈਗੀ ਹੈ।
ਅੱਗੇ ਗੱਲ ਕਰਾਂਗੇ ਨੇਪਾਲ ਦੀ। ਨੇਪਾਲ ਦੇ ਵਿੱਚ ਜੋ ਤਖਤਾ ਪਲਟ ਹੋਇਆ ਹੈ, ਤੁਹਾਨੂੰ ਦੱਸ ਦਈਏ ਕਿ ਨੇਪਾਲ ਦੇ ਜੋ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ। ਅਸਤੀਫਾ ਦੇਣ ਦਾ ਕਾਰਨ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਇਹ ਪ੍ਰੋਟੈਸਟ ਵੀ ਸ਼ੁਰੂ ਹੋਏ।
ਜੀ ਬਿਲਕੁਲ, ਪ੍ਰੋਟੈਸਟ ਜਿਹੜੇ ਨੇ, ਖਾਸ ਕਰਕੇ ਜਿਹੜੀ ਮੇਨ ਕੋਰ ਕਿ ਉੱਥੇ ਜਿਸ ਤਰੀਕੇ ਦੇ ਨਾਲ ਕਰਪਸ਼ਨ ਜਾਂ ਅਨਐਮਪਲੋਇਮੈਂਟ, 20% ਤੋਂ ਵੱਧ ਜਿਹੜਾ ਲੋਕ ਹੈਗੇ ਨੇ ਉਹ ਅਨਐਮਪਲੋਇਡ ਹੈਗੇ ਨੇ। ਫਿਰ ਜਿੱਦਾਂ ਆਪਣੇ ਪੰਜਾਬ ਤੋਂ ਕੰਮ ਕਾਰ ਨਾ ਹੋਣ ਕਰਕੇ ਆਪਾਂ ਬਾਹਰ ਜਾਂਦੇ ਆ, ਉੱਥੇ ਵੀ ਜਿਹੜਾ ਪਿਛਲੇ ਸਾਲ ਦਾ ਜਿਹੜਾ ਡੇਟਾ ਹੈਗਾ ਕਿ 7,40,000 ਲੋਕ ਜਿਹੜੇ ਨੇ ਬਾਹਰ ਗਏ ਨੇ। ਔਰ ਨੇਪਾਲ ਦੀ ਜਿਹੜੀ ਜੀਡੀਪੀ ਹੈ, ਉਹਦਾ 30% ਜਿਹੜਾ ਹੈ ਉਹ ਬਾਹਰ ਵਾਲੇ ਲੋਕ ਜਿਹੜੇ ਪੈਸਾ ਭੇਜਦੇ ਨੇ, ਜਿੱਦਾਂ ਆਪਾਂ ਪੰਜਾਬ 'ਚ ਪੈਸਾ ਭੇਜਦੇ ਹਾਂ ਆਪਣੇ ਘਰਾਂ ਨੂੰ, ਉਹ ਇੱਕ ਵੱਡਾ ਜੀਡੀਪੀ ਦਾ ਤੁਸੀਂ ਕਹਿ ਸਕਦੇ ਹੋ ਕਿ ਉਹ ਹਿੱਸਾ ਹੈਗਾ। ਫਿਰ ਉਸ ਤੋਂ ਬਾਅਦ ਕਰਪਸ਼ਨ ਹੋ ਗਈ ਜਾਂ ਨੈਪੋਟਿਜ਼ਮ ਹੋ ਗਿਆ। ਨੈਪੋਟਿਜ਼ਮ ਇਹ ਕਿ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਫਿਰ ਉਹਨਾਂ ਦੇ ਜਿਹੜੇ ਅਗਾਂਹ ਅਗਲੀਆਂ ਪੀੜ੍ਹੀਆਂ ਹੁੰਦੀਆਂ ਨੇ, ਚਾਹੇ ਉਹਨਾਂ ਦੇ ਪੁੱਤ ਹੋਣ, ਭਤੀਜੇ ਹੋਣ, ਭਾਣਜੇ ਹੋਣ, ਉਹੀ ਸਰਕਾਰਾਂ ਦੇ ਵਿੱਚ ਜਿਹੜੇ ਅੱਗੇ ਆਉਂਦੇ ਨੇ। ਤੇ ਸੋਸ਼ਲ ਮੀਡੀਆ ਦਾ ਦੌਰ ਹੈਗਾ ਤੇ ਨੌਜਵਾਨਾਂ ਦੇ ਵੱਲੋਂ ਜਨਰੇਸ਼ਨ Z ਕਰਕੇ ਜਿਹੜੀ ਹੈ ਇੱਕ ਮੂਵਮੈਂਟ ਸ਼ੁਰੂ ਕੀਤੀ ਜਾਂਦੀ ਹੈ। ਪੂਰੀ ਸੋਸ਼ਲ ਮੀਡੀਆ ਤੇ ਮੂਵਮੈਂਟ ਚੱਲਦੀ ਹੈ। ਉਹਦੇ 'ਚ ਨਾਰਮਲ ਪ੍ਰੋਟੈਸਟ ਹੁੰਦੇ ਨੇ, ਬੇਸਿਕ ਮੁੱਦੇ ਉਹਦੇ 'ਚ ਇਹੀ ਜਿਹੜੇ ਸਾਰੇ ਹੁੰਦੇ ਨੇ। ਹੁੰਦਾ ਕੀ ਹੈ ਕਿ 4 ਸਤੰਬਰ ਨੂੰ ਸਰਕਾਰ ਨੇ ਤਕਰੀਬਨ 26 ਦੇ ਕਰੀਬ ਜਿਹੜੇ ਉੱਥੇ ਸੋਸ਼ਲ ਮੀਡੀਆ ਪਲੇਟਫਾਰਮ ਚੱਲਦੇ ਨੇ, ਅਕਾਊਂਟ ਨਹੀਂ, ਪਲੇਟਫਾਰਮ, ਜਿੱਦਾਂ ਫੇਸਬੁੱਕ ਹੋ ਗਿਆ, YouTube ਹੋ ਗਿਆ, X ਹੋ ਗਿਆ, ਉਹ ਸਾਰੇ ਪਲੇਟਫਾਰਮ ਸਰਕਾਰ ਬੰਦ ਕਰ ਦਿੰਦੀ ਹੈ। ਤੁਸੀਂ ਸਮਝ ਲਓ ਕਿ ਇੱਕ ਤਰੀਕੇ ਦਾ ਕੰਪਲੀਟ ਬਲੈਕ ਆਊਟ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਲੋਕ ਚਰਚਾ ਕਰ ਰਹੇ ਸਨ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਨੌਜਵਾਨ ਬਹੁਤ ਜ਼ਿਆਦਾ ਜਿਹੜੇ ਇਸ ਪ੍ਰਦਰਸ਼ਨ ਦਾ ਹਿੱਸਾ ਸਨ, ਉਹਨਾਂ ਦੇ ਵੱਲੋਂ ਫਿਰ ਉਹ ਆਪਾਂ ਕਹਿ ਸਕਦੇ ਹਾਂ ਕਿ ਬੇਕਾਬੂ ਹੋ ਜਾਂਦੇ ਨੇ। ਸੰਸਦ ਭਵਨ ਨੂੰ ਜਿਹੜੀ ਹੈ ਅੱਗ ਲਗਾ ਦਿੱਤੀ ਜਾਂਦੀ ਹੈ, ਸਾਬਕਾ ਪ੍ਰਧਾਨ ਮੰਤਰੀ ਜਿਹੜੇ ਹੈਗੇ ਨੇ ਉਹਨਾਂ ਦੇ ਘਰ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਉਹਨਾਂ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਕਹਿੰਦੇ ਕਿ ਹੁਣ ਨੌਜਵਾਨ ਜਿਹੜੇ ਨੇ ਉਹ ਇਸ ਦੇਸ਼ ਨੂੰ ਸੰਭਾਲਣਗੇ। ਤੇ ਜਿੱਦਾਂ ਤੁਸੀਂ ਦੱਸਿਆ ਕਿ ਪ੍ਰਧਾਨ ਮੰਤਰੀ ਜਿਹੜੇ ਕੇਪੀ ਓਲੀ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਤੇ ਹੁਣ ਫਾਈਨਲੀ ਆ ਕੇ ਜਿਹੜਾ ਹੈ ਜਿਹੜਾ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੀ ਇਹਨਾਂ ਨੇ ਬਲੈਕਆਊਟ ਜਾਂ ਬੈਨ ਕੀਤਾ ਸੀ, ਉਹ ਬੈਨ ਜਿਹੜਾ ਹਟਾ ਦਿੱਤਾ। ਤੇ ਹਾਲ ਦੀ ਘੜੀ ਜਿਹੜਾ ਹੈ ਹੁਣ ਦੇਖਦੇ ਹਾਂ ਕਿ ਕੀ ਅਲਟਰਨੇਟਿਵ ਆਉਂਦਾ ਹੈ। ਉੱਥੋਂ ਦੇ ਜਿਹੜੇ ਕਾਠਮਾਂਡੂ ਦੇ ਮੇਅਰ ਹੈਗੇ ਨੇ, ਮੇਰਾ ਖਿਆਲ ਉਹਨਾਂ ਦਾ ਨਾਮ ਬਲੇਂਦਰ ਸ਼ਾਹ ਹੈਗਾ ਹੈ, ਤੇ ਬਕਾਇਦਾ ਉਹ ਵੀ ਯੂਥ ਦੇ ਵਿੱਚ ਕਾਫੀ ਪਪੂਲਰ ਨੇ। ਕੀ ਉਹ ਅੱਗੇ ਆਉਂਦੇ ਨੇ? ਕੀ ਇਹ ਨੈਪੋਟਿਜ਼ਮ ਦਾ ਖਤਮ ਹੁੰਦਾ ਨੇ? ਕੁਝ ਲੋਕ ਕਹਿੰਦੇ ਨੇ ਕਿ ਦੁਬਾਰਾ ਜਿਹੜੀ ਜਿੱਦਾਂ ਰਾਜਾਸ਼ਾਹੀ ਪਹਿਲਾਂ ਹੁੰਦੀ ਸੀ 2008 ਤੱਕ, ਤੁਹਾਨੂੰ ਯਾਦ ਹੋਵੇਗਾ ਕਿ ਉੱਥੇ ਰਾਜਾ ਜਿਹੜਾ ਉਹਦਾ ਰਾਜ ਹੁੰਦਾ ਸੀ, ਕਿ ਸ਼ਾਇਦ ਉਧਰ ਨੂੰ ਗੱਲ ਜਾਏਗੀ, ਪਰ ਉਧਰਲੇ ਬੰਨੇ ਨੂੰ ਗੱਲ ਜਾਣੀ ਇੰਨੀ ਸੰਭਵ ਨਹੀਂ ਹੈਗੀ। ਕੀ ਹੁਣ ਇਸ ਦੇ ਵਿੱਚ ਕੋਈ ਬਾਹਰਲੀ ਤਾਕਤ ਸਟੈਪ ਇਨ ਕਰਦੀ ਹੈ? ਜਿੱਦਾਂ ਆਪਾਂ ਦੇਖਿਆ ਸੀ ਕਿ ਜਦੋਂ ਪਿਛਲੇ ਸਾਲ ਜਿਹੜਾ ਹੈ ਬੰਗਲਾਦੇਸ਼ ਦੇ ਵਿੱਚ ਜਦੋਂ ਹੋਇਆ ਸੀਗਾ ਤਖਤਾ ਪਲਟ, ਤੇ ਉਦੋਂ ਚਾਈਨਾ ਦੀ ਇਨਵੋਲਵਮੈਂਟ ਕਿਸ ਤਰ੍ਹਾਂ ਦੀ ਸੀ, ਅਮਰੀਕਾ ਦੀ ਕਿਸ ਤਰ੍ਹਾਂ ਦੀ ਸੀ, ਕੀ ਉਹ ਇਸ ਤਰੀਕੇ ਦੀ ਇਨਵੋਲਵਮੈਂਟ ਕਰਕੇ ਉੱਥੇ ਕਿਤੇ ਸਟੇਬਿਲਿਟੀ ਲਿਆਉਣ ਦੇ ਵਿੱਚ ਕਿੰਨਾ ਯੋਗਦਾਨ ਕਰਦੇ ਨੇ? ਇਹਦੇ ਤੋਂ ਜਿਹੜੀ ਸਿੱਖ ਹੈਗੀ ਹੈ ਬਾਕੀ ਦੀਆਂ ਕੰਟਰੀਜ਼ ਨੂੰ ਵੀ ਜਿਹੜੀ ਹੈ ਲੈਣੀ ਚਾਹੀਦੀ ਹੈਗੀ ਹੈ, ਕਿਉਂਕਿ ਕਈ ਵਾਰੀ ਇਦਾਂ ਹੁੰਦਾ ਨਾ ਕਿ ਅਸੀਂ ਆਪ ਗਲਤੀ ਕਰਦੇ ਹਾਂ, ਜਾਂ ਤਾਂ ਅਸੀਂ ਆਪ ਗਲਤੀ ਕਰਕੇ ਸਿੱਖੀਏ ਤੇ ਉਹਦੀ ਤੁਹਾਨੂੰ ਇੱਕ ਵੱਡੀ ਕੋਸਟ ਦੇਣੀ ਪੈਂਦੀ ਹੈ, ਜਿੱਥੇ ਅਸੀਂ ਗਲਤੀ ਕਹਿੰਦੇ ਕਿ ਵੱਡੀਆਂ ਗਲਤੀਆਂ ਦੀ ਜਿਹੜੀ ਗੱਲ ਹੁੰਦੀ ਹੈ, ਚਾਹੇ ਆਪਾਂ ਲਾਈਫ ਦੇ ਵਿੱਚ ਵੀ ਦੇਖਿਆ ਨਾ, ਚਾਹੇ ਕੋਈ ਹੋ ਜੇ ਤੇ ਜਾਂ ਸਾਡੇ ਸਾਹਮਣੇ ਕੁਝ ਐਗਜ਼ਾਮਪਲਸ ਹੋ ਰਹੀਆਂ ਹੋਣ ਤੇ ਅਸੀਂ ਉਹਨਾਂ ਤੋਂ ਸਿੱਖ ਕੇ ਆਪਣੇ ਜੀਵਨ ਦੇ ਵਿੱਚ ਇੰਪਲੀਮੈਂਟ ਕਰ ਲਈਏ, ਤੇ ਫਿਰ ਸਾਨੂੰ ਕੀਮਤ ਘੱਟ ਅਦਾ ਕਰਨੀ ਪੈਂਦੀ ਹੈ। ਤੇ ਜੇ ਅਸੀਂ ਫਿਰ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਤੁਰੇ ਜਾਈਏ ਕਿ ਸਾਡੇ ਕੋਲ ਤੇ ਸਰਕਾਰਾਂ ਹੈਗੀਆਂ ਨੇ, ਸਾਡੇ ਕੋਲ ਤੇ ਆਲੇ ਦੁਆਲੇ ਅਮਲਾ ਹੈਗਾ ਏ, ਮੰਤਰੀ ਪਦ ਹੈਗਾ ਏ, ਐਮਐਲਏ ਹੈਗੇ ਆ, ਵੀ ਅਸੀਂ ਇਹ ਚੀਜ਼ਾਂ ਹਮੇਸ਼ਾ ਨਹੀਂ ਰਹਿੰਦੀਆਂ ਹੁੰਦੀਆਂ। ਇੱਥੇ ਖਾਸ ਕਰਕੇ ਜਿਹੜੀਆਂ ਭਾਰਤ ਦੀਆਂ ਸਰਕਾਰਾਂ ਹੈਗੀਆਂ ਨੇ ਜਾਂ ਭਾਰਤ 'ਚ ਜਿਸ ਤਰੀਕੇ ਦੇ ਨਾਲ ਘੱਟ ਗਿਣਤੀਆਂ ਦੇ ਨਾਲ ਹੁੰਦਾ ਹੈ, ਹੁਣ ਆਪਾਂ ਦੇਖਿਆ ਕਿ ਕੇਂਦਰ ਸਰਕਾਰ ਵਿਤਕਰਾ ਕਰ ਰਹੀ ਹੈ, ਅਨਐਮਪਲੋਇਮੈਂਟ ਜਾਂ ਹੋਰ ਜਿਹੜੇ ਆਪਾਂ ਫੈਕਟਰਸ ਦੇਖੇ ਨੇ ਉਹ ਭਾਰਤ ਦੇ ਵਿੱਚ ਵੀ ਵੱਡੀ ਪੱਧਰ ਦੇ ਵਿੱਚ ਹੈਗੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਸੁਧਾਰ ਕੇ ਹੀ ਜਿਹੜਾ ਹੈ ਕੋਈ ਦੇਸ਼ ਜਿਹੜਾ ਹੈ ਅੱਗੇ ਜਿਹੜਾ ਹੈ ਵੱਧ ਸਕਦਾ ਹੈਗਾ।
ਲੇਕਿਨ ਭਾਰਤ ਦੀ ਸਰਕਾਰ, ਮੰਤਰੀ ਇਹਨਾਂ ਤਮਾਮ ਚੀਜ਼ਾਂ ਨੂੰ ਬਤੌਰ ਓਪਰਚੁਨਿਟੀ ਵੇਖ ਕੇ ਆਪਣੇ ਲਈ ਵਰਤਦੇ ਨੇ, ਕਿਉਂਕਿ ਅਸੀਂ ਦੇਖਿਆ ਪਿਛਲੇ 5-7 ਸਾਲਾਂ ਦੇ ਵਿੱਚ ਅਸੀਂ ਸ਼੍ਰੀਲੰਕਾ ਦਾ ਕ੍ਰਾਈਸਿਸ ਦੇਖਿਆ, ਅਸੀਂ ਪਾਕਿਸਤਾਨ ਦੇ ਵਿੱਚ ਤਖਤਾ ਪਲਟ ਸਰਕਾਰ ਦਾ ਦੇਖਿਆ, ਬੰਗਲਾਦੇਸ਼ ਐਂਡ ਨਾਓ ਨੇਪਾਲ।
ਹੂੰ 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 ਨੇਪਾਲ ਜੀ।
ਭਾਰਤ ਦੇ ਸਾਰੇ ਗੁਆਂਢੀ ਮੁਲਕਾਂ ਦੇ ਵਿੱਚ ਇਹੋ ਜਿਹੇ ਹਾਲ ਹੋਣਾ ਤੇ ਭਾਰਤ ਆਪਣੀ ਡੈਮੋਕ੍ਰੇਸੀ ਨੂੰ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰਦਾ ਹੋਇਆ ਵਿਖਾਉਂਦਾ ਹੈ, ਲੇਕਿਨ ਅੰਦਰੂਨੀ ਹਾਲਾਤ ਇਹਨਾਂ ਸਾਰੇ ਗੁਆਂਢੀ ਮੁਲਕਾਂ ਵਰਗੇ ਨੇ।
ਹੂੰ ਹੂੰ
ਜੇ ਕਹਿ ਲਈਏ ਵੀ ਸਾਊਥ ਏਸ਼ੀਆ ਦੇ ਵਿੱਚ ਅੰਨਿਆਂ ਚ ਕਾਣਾ ਰਾਜਾ ਬਣ ਕੇ ਭਾਰਤ ਦੀ ਸਰਕਾਰ ਵਿਖਾ ਰਹੀ ਹੈ।
ਬਿਲਕੁਲ। ਉਹ ਹਾਲਾਤ ਜਿਹੜੇ ਨੇ ਨਾ, ਉਹ ਕਿਤੇ ਨਾ ਕਿਤੇ ਆ ਜਿਹੜੀ ਹੁਣ ਰੀਸੈਂਟ ਜਿਹੜੀ ਜੰਗ ਹੋਈ ਹੈ ਭਾਰਤ ਪਾਕਿਸਤਾਨ ਦੀ, ਉਸ ਨੇ ਕਾਫੀ ਜ਼ਿਆਦਾ ਕੁਝ ਬੇਨਕਾਬ ਉਹ ਚੀਜ਼ਾਂ ਕਰ ਦਿੱਤੀਆਂ ਨੇ ਕਿ ਤੁਹਾਡੇ ਨਾਲ ਤੁਹਾਡਾ ਕੋਈ ਵੀ ਗਵਾਂਢੀ ਮੁਲਕ ਨਹੀਂ ਹੈ।
ਬਿਲਕੁਲ ਜੀ,
ਹੁਣ ਜਿੱਦਾਂ ਆਪਾਂ ਦੇਖਿਆ ਕਿ ਜਿੱਦਾਂ ਗੱਲ ਤੁਸੀਂ ਸ਼੍ਰੀਲੰਕਾ ਦੀ ਕੀਤੀ, ਉੱਥੇ ਹਾਲਾਤ ਜਿਹੜੇ ਨੇ, ਕਿਉਂਕਿ ਹੁੰਦਾ ਕੀ ਹੈ ਕਿ ਜਦੋਂ ਇੱਕੋ ਹੀ ਰਜੀਮ ਹੁੰਦੀ ਹੈ ਨਾ ਕਿ ਸਾਡੇ ਹੀ ਪੋਤਰੇ ਪੜਪੋਤਰੇ ਉਹੀ ਜਿਹੜਾ ਹੈ ਐਜ਼ ਏ ਜਿੱਦਾਂ ਰਾਜਿਆਂ ਦੀ ਤਰ੍ਹਾਂ ਕਰਦੇ ਰਹਿਣ। ਤੇ ਭਾਰਤ ਦੇ ਵਿੱਚ ਵੀ ਤਾਂ ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਨੈਪੋਟਿਜ਼ਮ ਦੀ ਗੱਲ ਆਉਂਦੀ ਹੈ ਤੇ ਰਾਹੁਲ ਗਾਂਧੀ ਤੇ ਸਭ ਤੋਂ ਵੱਡਾ ਧੱਬਾ ਤੇ ਇਹੀ ਲੱਗਦਾ ਹੈ ਨਾ ਕਿ ਉਹਦੀ ਚਾਹੇ ਸੋਨੀਆ ਗਾਂਧੀ ਦੇ ਕੋਲ ਕੰਟਰੋਲ ਸੀ ਜਾਂ ਉਸ ਤੋਂ ਪਹਿਲਾਂ ਰਾਜੀਵ ਗਾਂਧੀ ਦੇ ਕੋਲ ਸੀ, ਇੰਦਰਾ ਗਾਂਧੀ ਦੇ ਕੋਲ ਸੀ, ਕਿ ਇੱਕ ਪਰਿਵਾਰ ਜਿਹੜਾ ਹੈ ਹੁਣ ਕਿਤੇ ਨਾ ਕਿਤੇ ਬਾਦਲ ਐਂਡ ਕੰਪਨੀ ਤੇ ਵੀ ਇਹੀ ਲੱਗਦਾ ਹੈਗਾ ਕਿ ਕੀ ਕੀ ਕਾਰਨ ਕੀ ਹੈ ਕਿ ਤੁਸੀਂ ਕਿਸੇ ਹੋਰ ਨੂੰ ਆਉਣ ਹੀ ਨਹੀਂ ਦੇਣਾ ਚਾਹੁੰਦੇ।
ਜੀ ਜੀ
ਉਹ ਜਿਹੜਾ ਕੰਟਰੋਲ ਕਰਨਾ ਹੈ, ਉਹ ਜਦੋਂ ਬੰਦਾ ਅੰਦਰ ਹੁੰਦਾ ਹੈ ਤੇ ਉਦੋਂ ਸ਼ਾਇਦ ਉਹਨੂੰ ਲੱਗਦਾ ਹੈ ਕਿ ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਸਾਰਾ ਕੁਝ ਹੀ ਇਸੇ ਤਰੀਕੇ ਦਾ ਰਹਿਣਾ ਹੈ।
ਜੀ,
ਉਹਨੂੰ ਇਸ ਤਰ੍ਹਾਂ ਦਾ ਨਹੀਂ ਲੱਗਦਾ, ਉਹਨਾਂ ਨੂੰ ਲੱਗਦਾ ਮੈਂ ਹੁਣ ਵੀ ਮੁੱਖ ਮੰਤਰੀ ਬਣਿਆ ਤੇ ਮੈਂ ਹੁਣ ਵੀ ਬਣਿਆ। ਹੁਣ ਤੁਸੀਂ ਆਹ ਐਗਜ਼ਾਮਪਲ ਦੇਖ ਹੀ ਲਓ ਨਾ ਕਿ ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਵੀ 2017 ਚ ਸਰਕਾਰ ਗਈ ਹੈ, 22 ਚ ਤੇ ਸਾਡੀ ਆਈ ਲੈ, ਤੇ 22 ਤੋਂ ਬਾਅਦ 24 24 ਦੇ ਅਸੀਂ ਜਿੱਤਾਂਗੇ, ਪਰ ਉਹ ਜਦੋਂ ਜ਼ਮਾਨਤਾਂ ਜ਼ਬਤ ਹੋਣ ਲੱਗੀਆਂ, ਅੱਖਾਂ ਅਜੇ ਵੀ ਨਹੀਂ ਇਹਨਾਂ ਦੀਆਂ ਖੁੱਲ ਰਹੀਆਂ ਹੈਗੀਆਂ।
ਬਿਲਕੁਲ
ਤੇ ਉਹੀ ਚੀਜ਼ ਹੈ, ਇਹ ਹਰੇਕ ਜਦੋਂ ਸਰਕਾਰਾਂ ਦੇ ਕੋਲ ਕੀ ਹੈ ਕਿ ਇੱਕ ਔਰਾ ਜਿਹਾ ਕ੍ਰੀਏਟ ਹੋ ਜਾਂਦਾ ਹੈ ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਚੀਜ਼ਾਂ ਸਦੀਵੀ ਰਹਿਣੀਆਂ ਹੈਗੀਆਂ ਨੇ ਜਾਂ ਅਸੀਂ ਡੰਡੇ ਦੇ ਨਾਲ ਜਿਹੜਾ ਹੈ ਇਸ ਨੂੰ ਕੰਟਰੋਲ ਕਰ ਲਵਾਂਗੇ।
ਜੀ,
ਹੁਣ ਨੇਪਾਲ ਦੇ ਵਿੱਚ ਵੀ ਇਦਾਂ ਹੀ ਹੈ ਨਾ ਕਿ ਉਹਨਾਂ ਨੇ ਸੋਚਿਆ ਕਿ ਅਸੀਂ ਡੰਡੇ ਦੇ ਨਾਲ ਕੰਟਰੋਲ ਕਰ ਲਾਂਗੇ, 19 ਮੌਤਾਂ ਹੋਈਆਂ, ਫਿਰ ਇੰਨਾ ਕੁਝ ਕਰ ਲਿਆ, ਫਿਰ ਜਾ ਕੇ ਤੁਸੀਂ ਅਸਤੀਫਾ ਵੀ ਦਿੱਤਾ, ਸੋਸ਼ਲ ਮੀਡੀਆ ਵੀ ਫਿਰ ਤੁਸੀਂ ਖੋਲ੍ਹਤੇ ਜਦੋਂ ਤੁਹਾਨੂੰ ਲੱਗਿਆ ਕਿ ਨਹੀਂ ਇਹ ਮਸਲਾ ਹੁਣ ਜ਼ਿਆਦਾ ਵੱਧ ਰਿਹਾ ਹੈਗਾ।
ਅਸਤੀਫਾ
ਤੇ ਇਹੀ ਜੇ ਚੀਜ਼ਾਂ ਪਹਿਲਾਂ ਕੰਟਰੋਲ ਕਰ ਲੈਂਦੇ ਕਿ ਜੇ ਕੋਈ ਪ੍ਰੋਟੈਸਟਰ ਪ੍ਰੋਟੈਸਟ ਕਰਦਾ ਹੈਗਾ, ਹੁਣ ਜਦੋਂ ਕਿਸਾਨ ਮੋਰਚਾ ਲੱਗਿਆ ਸੀ ਤੇ ਇਹੀ ਹੋ ਰਿਹਾ ਸੀ ਨਾ ਕਿ 1-1.5 ਸਾਲ ਦਾ ਸਮਾਂ ਕਿਉਂ ਲੱਗਿਆ? ਸਮਾਂ ਇਹੀ ਲੱਗਿਆ ਕਿ ਸਰਕਾਰ ਨੇ ਆਪਣੇ ਸਾਰੇ ਹੱਥ ਕੰਡੇ ਵਰਤ ਕੇ ਦੇਖ ਲਏ, ਫਿਰ ਉਹਨਾਂ ਨੂੰ ਲੱਗਿਆ ਕਿ ਜੇ ਹੁਣ ਵੀ ਅਸੀਂ ਨਹੀਂ ਕਰਦੇ ਹੈਗੇ ਜਾਂ ਮੰਨ ਲਓ ਕਿ ਬਿੱਲ ਕੈਂਸਲ ਨਹੀਂ ਕਰਦੇ, ਕਿ ਹਾਲ ਦੀ ਘੜੀ ਅਸੀਂ ਕਦਮ ਪਿੱਛੇ ਪੁੱਟ ਲੈਂਦੇ ਹਾਂ ਤੇ ਫਿਰ ਇਹਨਾਂ ਨੂੰ ਸਮਾਂ ਆਏ ਤੇ ਦੇਖਾਂਗੇ।
ਜੀ,
ਤੇ ਉਹੀ ਹੈ ਕਿ ਸਮਾਂ ਆਉਣ ਆਉਣ ਤੇ ਆਪਣੀ ਜਿਹੜੀ ਕਿੜ ਹੈ ਉਹ ਅਲੱਗ-ਅਲੱਗ ਰੂਪ ਦੇ ਵਿੱਚ ਕੱਢੀ ਜਾ ਰਹੀ ਹੈਗੀ।
ਕੱਢੀ ਜਾ ਰਹੀ
ਇਹ ਸਾਰਾ ਕੁਝ ਇੱਦਾਂ ਹੁੰਦਾ ਹੀ ਹੈ। ਹੁਣ ਜਦੋਂ ਮੰਨ ਲਓ ਕਿ ਜਦੋਂ ਨੌਜਵਾਨਾਂ ਦੇ ਹੱਥ 'ਚ ਕਮਾਂਡ ਆ ਜਾਏਗੀ ਜਾਂ ਜਦੋਂ ਰਜੀਮ ਚੇਂਜ ਹੋ ਜਾਏਗੀ ਤੇ ਫਿਰ ਹੌਲੀ-ਹੌਲੀ ਕੰਟਰੀਜ਼ ਜਿਹੜੀਆਂ ਡਿਵੈਲਪ ਹੋਣੀਆਂ ਚਾਲੂ ਹੋ ਜਾਣਗੀਆਂ। ਹੁਣ ਸ਼੍ਰੀਲੰਕਾ ਦੇ ਵਿੱਚ ਮਾਹੌਲ ਸਾਰੇ ਸੁਖਾਵੇਂ ਨੇ, ਸਾਰਾ ਕੁਝ ਬੈਕ ਟੂ ਨਾਰਮਲ ਜਿਹੜੀਆਂ ਚੀਜ਼ਾਂ ਹੋ ਗਈਆਂ ਨੇ, ਦੁਬਾਰਾ ਉੱਥੇ ਟੂਰਿਜ਼ਮ ਇੰਡਸਟਰੀ ਜਿਹੜੀ ਹੈ ਵੱਧ ਫੁੱਲ ਰਹੀ ਹੈਗੀ ਹੈ, ਲੋਕ ਜਾਣੇ ਚਾਲੂ ਹੋ ਗਏ ਨੇ।
ਜੀ
ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਇਫੈਕਟ ਕਰਦੀਆਂ ਹੈਗੀਆਂ।
ਜੀ। ਬਿਲਕੁਲ, ਜਦ ਅਸੀਂ ਗੱਲ ਇਹਨਾਂ ਤਮਾਮ ਮੁਲਕਾਂ ਦੀ ਕਰਦੇ ਹਾਂ, ਬਦਲਾਵ ਵੀ ਆਇਆ ਹੈ, ਅੱਗੇ ਵੀ ਵਧੇ ਨੇ, ਲੇਕਿਨ ਹਾਂ ਸਿੱਖਣਾ ਸਾਰਿਆਂ ਤੋਂ ਪੈਂਦਾ। ਨੇਪਾਲ ਦੇ ਵਿੱਚ ਜੋ ਤਮਾਮ ਚੀਜ਼ਾਂ ਵਾਪਰ ਰਹੀਆਂ ਨੇ, ਉੱਥੋਂ ਦੇ ਪ੍ਰਧਾਨ ਮੰਤਰੀ ਨੇ ਜੇ ਅਸਤੀਫਾ ਦਿੱਤਾ ਤੇ ਹੁਣ ਭਾਰਤ ਦੇ ਵਿੱਚ ਇਹ ਸਵਾਲ ਹੋ ਰਿਹਾ ਕਿ ਹਰਿਆਣਾ ਦੇ ਵਿੱਚ ਵੀ ਹਿੰਸਾ ਹੋਈ, ਹਿੰਸਾ ਦਿੱਲੀ ਦੇ ਵਿੱਚ ਵੀ ਹੋਈ, ਹਿੰਸਾ ਮਨੀਪੁਰ ਦੇ ਵਿੱਚ ਵੀ ਹੋਈ, ਭਾਰਤ ਦਾ ਪ੍ਰਧਾਨ ਮੰਤਰੀ ਇਹਨਾਂ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਰਹੀਆਂ ਘਟਨਾਵਾਂ, ਉੱਥੇ ਹੋ ਰਹੇ ਦੰਗਿਆਂ ਤੋਂ ਬਾਅਦ ਵੀ ਆਪਣਾ ਅਸਤੀਫਾ ਕਿਉਂ ਨਹੀਂ ਦਿੰਦਾ?
ਜਵਾਬ ਵੀ ਸੋਸ਼ਲ ਮੀਡੀਆ ਦੇ ਉੱਤੇ ਹੀ ਦਿੱਤਾ ਜਾ ਰਿਹਾ। ਜੇ ਸਵਾਲ ਉੱਥੇ ਹੋ ਰਿਹਾ ਤੇ ਜਵਾਬ ਦੇਣ ਵਾਲੇ ਵੀ ਉੱਥੇ ਬੈਠੇ ਨੇ।